ਕੈਲੀਫੋਰਨੀਆ ਦਾ ਸਿੱਖ ਟਰੱਕ ਡਰਾਈਵਰ Jashanpreet ਸਿੰਘ, ਜੋ ਸਿਰਫ 21 ਸਾਲ ਦਾ ਹੈ, ਹੁਣ ਆਪਣੀ ਸਜ਼ਾ ਭੁਗਤਣ ਦੇ ਰਾਹ ਤੇ ਹੈ। ਮਾਪੇ ਬੜੇ ਔਖੇ ਹੋ ਕੇ ਬੱਚਿਆਂ ਨੂੰ ਪਰਦੇਸ ਭੇਜਦੇ ਆ ਤੇ ਬਹੁਤੇ ਏਅਰਪੋਰਟ ਤੇ ਛੱਡਣ ਆਏ ਭਾਵੁਕ ਵੀ ਹੋ ਜਾਂਦੇ ਆ। ਮਨ ਅੰਦਰ ਬੋਝ ਜਿਹਾ ਹੁੰਦਾ ਕਿ ਪਤਾ ਨਹੀਂ ਹੁਣ ਕਦੋਂ ਮੇਲ ਹੋਣਗੇ, ਅੱਗੇ ਜਾ ਕੇ ਕੀ ਕੁਝ ਹੋਣਾ ਹੈ। ਜਸ਼ਨਪ੍ਰੀਤ ਦੇ ਮਾਪਿਆਂ ਦੀਆਂ ਅੱਖਾਂ ਅੱਗੇ ਹਨੇਰਾ ਛਾ ਜਾਂਦਾ ਜਦ ਪੁੱਤਰ ਦੇ ਬਾਰੇ ਉਹਨਾਂ ਨੂੰ ਹੁਣ ਪਤਾ ਲੱਗਦਾ ਹੈ। ਪਰ ਦੇਸ ਪਰਦੇਸ ਦੀਆਂ ਦੂਰੀਆਂ ਤੇ ਹੁਣ ਕਰ ਕੁਝ ਵੀ ਨਹੀਂ ਸਕਦੇ। ਜਸ਼ਨਪ੍ਰੀਤ ਨੇ ਆਪਣੇ ਖਿਲਾਫ ਲੱਗੇ ਸਾਰੇ ਇਲਜ਼ਾਮਾਂ 'ਚ ਖੁਦ ਨੂੰ ਬੇਕਸੂਰ ਦੱਸਿਆ। ਇਹ ਮਾਮਲਾ ਉਸ ਵੇਲੇ ਵੱਡੇ ਵਿਵਾਦ 'ਚ ਬਦਲ ਗਿਆ ਜਦੋਂ ਅਮਰੀਕਾ 'ਚ ਭਾਰਤੀ ਟਰੱਕ ਡਰਾਈਵਰਾਂ ਦੇ ਵੱਲੋਂ ਜਾਨਾਂ ਨੂੰ ਖਤਰੇ 'ਚ ਪਾਉਣ ਦੇ ਮੁੱਦੇ ਤੇ ਵੱਡੀ ਚਰਚਾ ਚੱਲ ਰਹੀ ਹੈ, ਬਹਿਸ ਛਿੜੀ ਹੋਈ ਹੈ। ਜਸ਼ਨਪ੍ਰੀਤ ਸਿੰਘ ਤੇ ਨਸ਼ੇ ਦੀ ਹਾਲਤ ਵਿੱਚ ਗੱਡੀ ਚਲਾਉਂਦੇ ਹੋਏ ਤਿੰਨ ਲੋਕਾਂ ਦਾ ਕਾਰਨ ਬਣਨ ਦਾ ਦੋਸ਼ ਲੱਗਾ। Gross vehicular manslaughter while intoxicated ਦੇ ਤਿੰਨ ਦੋਸ਼ ਤੇ ਨਸ਼ੇ ਦੀ ਹਾਲਤ ਵਿੱਚ ਡਰਾਈਵਿੰਗ ਕਰਨ ਦਾ ਇੱਕ ਦੋਸ਼ ਲਗਾਇਆ ਗਿਆ। ਜਸ਼ਨਪ੍ਰੀਤ ਸਿੰਘ ਨੂੰ ਪਬਲਿਕ ਡਿਫੈਂਡਰ ਦਿੱਤਾ ਗਿਆ ਤੇ ਉਹ ਬਿਨਾਂ ਜ਼ਮਾਨਤ ਜੇਲ੍ਹ ਵਿੱਚ ਹੈ। ਉਸ ਦੀ ਅਗਲੀ ਸੁਣਵਾਈ 4 ਨਵੰਬਰ ਨੂੰ ਹੋਣੀ ਹੈ। ਇਸ ਦੌਰਾਨ ਉਸ ਨੂੰ ਪੰਜਾਬੀ ਦੋਭਾਸ਼ੀ ਦੀ ਲੋੜ ਪਏਗੀ। ਪੰਜਾਬੀ ਦੋਭਾਸ਼ੀ, ਯਾਨੀ ਕਿ ਇਸ ਨਾਲ ਸਾਬਿਤ ਹੋ ਗਿਆ ਕਿ ਉਸ ਨੂੰ ਅੰਗਰੇਜ਼ੀ ਦੀ ਪੂਰੀ ਸਮਝ ਨਹੀਂ ਆ। ਫਿਰ ਵੀ ਉਸ ਨੂੰ ਲਾਇਸੈਂਸ ਮਿਲਿਆ, ਜਿਸ ਲਈ ਕਿ ਅੰਗਰੇਜ਼ੀ ਜਾਣਨੀ ਲਾਜ਼ਮੀ ਹੁੰਦੀ ਹੈ। ਅਮਰੀਕਾ 'ਚ ਗੈਰ ਕਾਨੂੰਨੀ ਉਸ ਦਾ ਦਾਖਲਾ ਹੋਇਆ, ਵਰਕ ਪਰਮਿਟ ਅਥਾਰਟਾਈਜੇਸ਼ਨ ਉਸ ਦੇ ਕੋਲ ਹੈ ਤੇ ਰੀਅਲ ਆਈਡੀ ਉਸ ਦੇ ਕੋਲ ਹੈ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਹੁਣ ਜਾਂਚ ਕਰ ਰਹੀ ਹੈ। ਜਸ਼ਨਪ੍ਰੀਤ ਸਿੰਘ 2022 ਦੇ ਵਿੱਚ ਬਾਈਡਨ ਪ੍ਰਸ਼ਾਸਨ ਦੌਰਾਨ ਭਾਰਤ ਤੋਂ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ 'ਚ ਦਾਖਲ ਹੋਇਆ ਸੀ। ਉਸ ਕੋਲ 2030 ਤੱਕ ਦਾ ਵੈਲਿਡ ਵਰਕ ਅਥਾਰਟਾਈਜੇਸ਼ਨ ਡਾਕੂਮੈਂਟ ਹੈ ਤੇ ਸੈਮੀ ਟਰੱਕ ਚਲਾਉਣ ਦੇ ਲਈ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਉਸ ਕੋਲ ਹੈ। ਉਸ ਦਾ ਲਾਇਸੈਂਸ ਇੱਕ ਫੈਡਰਲ ਰੀਅਲ ਆਈਡੀ ਹੈ, ਜੋ ਕਿ ਉਸ ਨੂੰ ਇਸ ਲਈ ਮਿਲੀ ਕਿਉਂਕਿ ਸਰਕਾਰ ਨੇ ਉਸ ਨੂੰ ਕਾਨੂੰਨੀ ਦਰਜਾ ਦਿੱਤਾ ਹੈ। ਕੈਲੀਫੋਰਨੀਆ ਸਰਕਾਰ ਨੇ ਦੋਸ਼ ਲਾਇਆ ਕਿ ਇਹ ਅਧਿਕਾਰ ਟਰੰਪ ਪ੍ਰਸ਼ਾਸਨ ਨੇ ਵਧਾਇਆ ਸੀ, ਜਦਕਿ ਟਰੰਪ ਪ੍ਰਸ਼ਾਸਨ ਨੇ ਕਿਹਾ ਕਿ ਕੈਲੀਫੋਰਨੀਆ ਨੇ ਫੈਡਰਲ ਕਾਨੂੰਨ ਦੀ ਉਲੰਘਣਾ ਕੀਤੀ ਹੈ, ਕਿਉਂਕਿ ਜਸ਼ਨਪ੍ਰੀਤ ਸਿੰਘ ਨੂੰ ਉਸ ਵੇਲੇ ਅਯੋਗ ਕਰ ਦੇਣਾ ਚਾਹੀਦਾ ਸੀ। ਅਸਲ ਵਿੱਚ ਜੂਨ 2025 ਵਿੱਚ ਕੈਲੀਫੋਰਨੀਆ ਨੇ ਜਸ਼ਨਪ੍ਰੀਤ ਸਿੰਘ, ਜੋ ਕਿ ਇੱਕ ਅਸਾਈਲਮ ਸੀਕਰ ਹੈ, ਉਸ ਨੂੰ ਕੇ ਰੈਸਟ੍ਰਿਕਸ਼ਨ ਦੇ ਨਾਲ ਇੱਕ ਸੀਮਤ ਨਾਨ ਡੋਮਿਸਾਈਲ ਸੀਡੀਐਲ ਜਾਰੀ ਕਰ ਦਿੱਤਾ ਹੈ। ਇਸ ਨਾਲ ਉਹ ਸਿਰਫ ਰਾਜ ਦੇ ਅੰਦਰ ਹੀ ਗੱਡੀ ਚਲਾ ਸਕਦਾ ਸੀ। ਕੇ ਰੈਸਟ੍ਰਿਕਸ਼ਨ ਆਮ ਤੌਰ ਤੇ 21 ਸਾਲ ਤੋਂ ਘੱਟ ਉਮਰ ਵਾਲਿਆਂ ਲਈ ਹੁੰਦੀ ਆ। ਸਪਟੈਂਬਰ ਮਹੀਨਾ ਆਉਂਦਾ, ਇਸ ਵਿੱਚ ਫੈਡਰਲ ਸਰਕਾਰ ਦੇ ਵੱਲੋਂ ਸਾਰੇ ਨਾਨ ਡੋਮਿਸਾਈਲ ਸੀਡੀਐਲ ਜਾਰੀ ਕਰਨ ਤੇ ਰੋਕ ਲਗਾ ਦਿੱਤੀ ਜਾਂਦੀ ਆ। ਫਿਰ ਸਪਟੈਂਬਰ ਤੋਂ ਬਾਅਦ ਅਕਤੂਬਰ ਦੇ ਵਿੱਚ ਜਸ਼ਨਪ੍ਰੀਤ ਸਿੰਘ 21 ਸਾਲ ਦਾ ਹੋ ਜਾਂਦਾ ਤਾਂ ਉਸ ਦੀ ਕੇ ਰੈਸਟ੍ਰਿਕਸ਼ਨ ਹਟਾ ਦਿੱਤੀ ਗਈ, ਕਿਉਂਕਿ 21 ਸਾਲ ਦਾ ਹੋ ਗਿਆ। DOT ਅਧਿਕਾਰੀਆਂ ਮੁਤਾਬਕ ਜੇਕਰ ਕੈਲੀਫੋਰਨੀਆ ਦੇ ਨਵੇਂ ਰੂਲ ਦੀ ਪਾਲਣਾ ਕੀਤੀ ਹੁੰਦੀ ਤਾਂ ਜਸ਼ਨਪ੍ਰੀਤ ਸਿੰਘ ਦਾ ਲਾਇਸੈਂਸ ਉਸ ਦੀ ਅਸਾਈਲਮ ਸੀਕਰ ਕੰਡੀਸ਼ਨ ਦੇ ਕਾਰਨ ਰੱਦ ਹੋ ਜਾਣਾ ਚਾਹੀਦਾ ਸੀ। ਇਸ ਤੋਂ ਇਲਾਵਾ ਹਾਲਾਂਕਿ ਜਸ਼ਨਪ੍ਰੀਤ ਸਿੰਘ ਆਪਣੇ ਆਪ ਨੂੰ ਬੇਕਸੂਰ ਦੱਸ ਰਿਹਾ, ਪਰ ਉਸ ਦੇ ਭਾਰਤ ਵਿੱਚ ਰਹਿੰਦੇ ਪਰਿਵਾਰ ਦਾ ਕਹਿਣਾ ਕਿ ਉਹ ਅੰਮ੍ਰਿਤਧਾਰੀ ਸਿੱਖ ਹੈ ਤੇ ਨਸ਼ਾ ਤਾਂ ਉਸਨੇ ਕਦੇ ਕੀਤਾ ਵੀ ਨਹੀਂ। ਪਰ ਟਾਕਸੀਕੋਲੋਜੀ ਰਿਪੋਰਟ ਕੁਝ ਹੋਰ ਦੱਸਦੀ ਹੈ। ਰਿਪੋਰਟ ਦੇ ਮੁਤਾਬਕ ਹਾਦਸੇ ਵੇਲੇ ਉਹ ਨਸ਼ੇ ਦੇ ਅਸਰ ਹੇਠ ਸੀ, ਨਸ਼ਾ ਉਸ ਨੂੰ ਚੜ੍ਹਿਆ ਹੋਇਆ ਸੀ ਤੇ ਇਸ ਕਰਕੇ ਕਹਿੰਦੇ ਉਹ ਬ੍ਰੇਕ ਨਹੀਂ ਲਗਾ ਸਕਿਆ, ਜਿਸ ਕਰਕੇ ਇੰਨਾ ਵੱਡਾ ਮਾਮਲਾ ਵੱਧ ਗਿਆ, ਵਾਪਰ ਗਿਆ। ਹੁਣ ਗੱਲ ਕਰਦੇ ਹਾਂ ਹੈਦਰਾਬਾਦ ਬੈਂਗਲੁਰੂ ਬੱਸ ਮਾਮਲਾ, ਜਿਸ ਦੇ ਵਿੱਚ ਡਰਾਈਵਰ ਹੈ ਜਿਹੜਾ ਉਹ ਦਰਵਾਜ਼ੇ ਰਾਹੀਂ ਬਾਹਰ ਨਿਕਲ ਗਿਆ ਸੀ। ਹੈਦਰਾਬਾਦ ਬੈਂਗਲੁਰੂ ਰੂਟ ਤੇ ਹੋਏ ਇਸ ਬੱਸ ਮਾਮਲੇ ਦੇ ਵਿੱਚ ਮੁੱਖ ਡਰਾਈਵਰ ਹੈ ਜਿਹੜਾ, ਉਸ ਦਾ ਨਾਮ ਹੈ ਮਿਰਿਆਲਾ ਲਕਸ਼ਮੀਆ। ਉਸ ਨੂੰ ਪੁਲਿਸ ਨੇ ਸੈਟਰਡੇ 25 ਅਕਤੂਬਰ ਨੂੰ ਅਰੈਸਟ ਕੀਤਾ ਹੈ ਤੇ ਹਾਦਸੇ ਤੋਂ ਬਾਅਦ ਉਹ ਮੌਕੇ ਤੋਂ ਵੈਸੇ ਫਰਾਰ ਹੋ ਗਿਆ ਸੀ, ਦੌੜ ਗਿਆ ਸੀ। ਡਰਾਈਵਰ ਤੇ ਹੈਲਪਰ ਨੇ ਵੈਸੇ ਯਾਤਰੀਆਂ ਨੂੰ ਬਚਾਉਣ ਲਈ ਬੱਸ ਦੀਆਂ ਖਿੜਕੀਆਂ ਤੋੜੀਆਂ ਸੀ ਤੇ ਕਰਨੂਲ ਪੁਲਿਸ ਦੇ ਅਧਿਕਾਰੀ ਵਿਕਰੰਤ ਪਾਟਿਲ ਨੇ PTI ਨੂੰ ਦੱਸਿਆ ਕਿ ਜਦੋਂ ਬੱਸ ਵਿੱਚ ਅੱਗ ਲੱਗੀ ਤਾਂ ਲਕਸ਼ਮੀਆਂ ਯਾਤਰੀ ਦਰਵਾਜ਼ੇ ਦੇ ਰਾਹੀਂ ਬਾਹਰ ਛਾਲ ਮਾਰਦਾ ਹੈ ਤੇ ਸਥਿਤੀ ਦੀ ਗੰਭੀਰਤਾ ਨੂੰ ਉਹ ਅਸਲ ਵਿੱਚ ਨਹੀਂ ਸਮਝ ਸਕਿਆ ਤੇ ਅੱਗ ਤੋਂ ਬਚਣ ਤੋਂ ਬਾਅਦ ਉਹਨੇ ਬੱਸ ਦੇ ਹੇਠਲੇ ਹਿੱਸੇ 'ਚ ਉਹਦਾ ਸਹਾਇਕ ਡਰਾਈਵਰ ਸੌਂ ਰਿਹਾ ਸੀ ਬਾਕਸ ਵਿੱਚ, ਉਹਨੂੰ ਜਗਾਉਂਦਾ ਹੈ ਤੇ ਫਿਰ ਜਦ ਪਤਾ ਲੱਗਦਾ ਕਿ ਅੱਗ ਜ਼ਿਆਦਾ ਫੈਲ ਗਈ ਆ ਤਾਂ ਦੋਹਾਂ ਨੇ ਫਿਰ ਟਾਇਰ ਬਦਲਣ ਵਾਲੀ ਲੋਹੇ ਦੀ ਰੌਡ ਲਈ ਤੇ ਖਿੜਕੀਆਂ ਤੋੜਨੀਆਂ ਸ਼ੁਰੂ ਕਰ ਦਿੱਤੀਆਂ ਤਾਂ ਜੋ ਜਿੰਨੇ ਕੁ ਯਾਤਰੀ ਬਚਾਏ ਜਾ ਸਕਦੇ ਆ ਉਹਨਾਂ ਨੂੰ ਤਾਂ ਬਾਹਰ ਬੱਸ 'ਚੋਂ ਕੱਢਿਆ ਜਾਵੇ। ਸਾਰੀ ਬੱਸ ਨੂੰ ਅੱਗ ਲੱਗੀ ਹੋਈ ਸੀ ਤਾਂ ਕੁਝ ਰਾਹਗੀਰ ਆਉਂਦੇ ਆ, ਉਹ ਵੀ ਬਾਹਰੋਂ ਖਿੜਕੀਆਂ ਤੋੜਨੀਆਂ ਸ਼ੁਰੂ ਕਰਦੇ ਆ, ਜਦ ਕਿ ਅੰਦਰੋਂ ਵੀ ਯਾਤਰੀਆਂ ਨੇ ਕੱਚ ਤੋੜ ਕੇ ਬਾਹਰ ਨਿਕਲ ਕੇ ਜਾਨ ਬਚਾਈ। ਪਰ ਅੱਗ ਇੰਨੀ ਤੇਜ਼ੀ ਨਾਲ ਫੈਲੀ ਕਿ ਪੂਰੀ ਬੱਸ ਨੂੰ ਬਹੁਤ ਜਲਦੀ ਲਪੇਟ 'ਚ ਲੈ ਲਿਆ ਤੇ ਲਕਸ਼ਮੀਆਂ ਡਰਾਈਵਰ ਹੈ ਮੌਕੇ ਤੇ ਡਰ ਗਿਆ ਤੇ ਉੱਥੋਂ ਦੌੜ ਜਾਂਦਾ ਹੈ। ਪੁਲਿਸ ਨੇ ਉਸ ਨੂੰ ਕਰਨੂਲ ਤੋਂ ਸ਼ੁੱਕਰਵਾਰ ਦੁਪਹਿਰੇ ਅਰੈਸਟ ਕੀਤਾ। ਉਸ ਉੱਪਰ ਹਾਦਸੇ ਲਈ ਜ਼ਿੰਮੇਵਾਰ ਹੋਣ ਦੇ ਦੋਸ਼ ਲਗਾਏ ਨੇ। ਪੁਲਿਸ ਨੇ ਉਸ ਦੇ ਖਿਲਾਫ ਲਾਪਰਵਾਹੀ ਤੇ ਤੇਜ਼ ਰਫ਼ਤਾਰੀ ਦੇ ਦੋਸ਼ਾਂ ਦੇ ਹੇਠ ਮਾਮਲਾ ਦਰਜ ਕੀਤਾ। ਇਹ ਮਾਮਲਾ ਉਦੈਲਕੋਂਡਾ ਪੁਲਿਸ ਸਟੇਸ਼ਨ ਵਿੱਚ BNS act ਦੀ ਧਾਰਾ 126A ਯਾਨੀ ਕਿ ਇਨਸਾਨੀ ਜਾਨ ਨੂੰ ਖਤਰੇ 'ਚ ਪਾਉਣਾ ਤੇ 106(1) ਯਾਨੀ ਕਿ ਲਾਪਰਵਾਹੀ ਦੇ ਨਾਲ ਮੌਤ ਦਾ ਕਾਰਨ ਬਣਨਾ, ਇਸ ਤਹਿਤ ਮਾਮਲੇ ਦਰਜ ਕੀਤੇ ਗਏ ਆ। ਪਰ ਇਸ ਘਟਨਾ 'ਚ ਕੀ ਕੁਝ ਵਾਪਰਦਾ ਹੈ? ਬਾਈਕ ਫਿਸਲਦੀ ਹੈ, ਬਾਈਕ ਸਵਾਰ ਦੀ ਮੌਤ ਹੁੰਦੀ ਆ, ਤੇਜ਼ੀ ਨਾਲ ਉਸ ਉੱਪਰ ਦੀ ਬੱਸ ਲੰਘਦੀ ਆ। ਪੁਲਿਸ ਨੇ ਜਿਹੜੀ ਕਹਾਣੀ ਦੱਸੀ ਆ, ਇਹ ਹਾਦਸਾ ਦੋ ਵੱਖ-ਵੱਖ ਘਟਨਾਵਾਂ ਦੇ ਤੁਰੰਤ ਇੱਕ ਤੋਂ ਬਾਅਦ ਇੱਕ ਵਾਪਰਨ ਤੋਂ ਬਾਅਦ ਹੁੰਦਾ ਹੈ। ਪਹਿਲਾਂ ਇੱਕ ਬਾਈਕ ਸਕਿਡ ਹੋਈ, ਸਲਿੱਪ ਹੋਈ ਤੇ ਡਿਵਾਈਡਰ ਦੇ ਨਾਲ ਉਹ ਬਾਈਕ ਟਕਰਾ ਜਾਂਦੀ ਹੈ ਕਿਉਂਕਿ ਬਰਸਾਤ ਹੋ ਰਹੀ ਸੀ। ਇਸ ਵਿੱਚ ਬਾਈਕ ਸਵਾਰ ਸ਼ਿਵਾ ਸ਼ੰਕਰ ਦੀ ਮੌਤ ਹੋ ਜਾਂਦੀ ਹੈ ਤੇ ਉਸ ਦੇ ਨਾਲ ਪਿਛਲੀ ਸੀਟ ਤੇ ਬੈਠਾ ਐਰੀ ਸਵਾਮੀ ਹਲਕੀਆਂ ਚੋਟਾਂ ਆਉਂਦੀਆਂ ਪਰ ਬਚ ਜਾਂਦਾ ਹੈ। ਸਵਾਮੀ ਨੇ ਪੁਲਿਸ ਨੂੰ ਹੁਣ ਦੱਸਿਆ ਵੀ ਪਹਿਲਾਂ ਬਾਈਕ ਹਾਦਸੇ ਦਾ ਸ਼ਿਕਾਰ ਹੁੰਦੀ ਆ, ਤੁਰੰਤ ਬਾਅਦ ਸਲੀਪਰ ਬੱਸ ਨੇ ਉਸ ਬਾਈਕ ਨੂੰ ਕੁਚਲ ਦਿੱਤਾ, ਜਿਸ ਨਾਲ ਬੱਸ ਦਾ ਫਿਊਜ਼ ਟੈਂਕ ਫਟਦਾ ਤੇ ਅੱਗ ਲੱਗ ਜਾਂਦੀ ਹੈ ਬੱਸ ਨੂੰ। ਦੋਵੇਂ ਸ਼ੰਕਰ ਤੇ ਸਵਾਮੀ ਕਿਸੇ ਪਿੰਡ ਹੈ, ਲక్ష్ਮੀਪੁਰਮ ਪਿੰਡ ਹੈ, ਉੱਥੋਂ ਰਾਤ 2 ਵਜੇ ਤੁਰੇ ਸਨ ਤਾਂ ਕਿ ਸਵਾਮੀ ਨੂੰ ਤੁਗਲੀ ਪਿੰਡ ਛੱਡ ਕੇ ਆਉਣਾ ਸੀ। ਰਾਤੀ 2 ਵਜੇ ਚੱਲੇ ਸਨ ਬਾਈਕ ਤੇ।
ਚਿੰਨਾ ਟੇਕਰੂ ਪਿੰਡ ਦੇ ਨੇੜੇ ਬਾਈਕ ਫਿਸਲ ਜਾਂਦੀ ਹੈ ਤੇ ਸ਼ੰਕਰ ਸੱਜੇ ਪਾਸੇ ਡਿੱਗ ਪੈਂਦਾ ਹੈ, ਸਿਰ ਡਿਵਾਈਡਰ ਦੇ ਨਾਲ ਟਕਰਾਉਂਦਾ ਹੈ, ਉਹਦੀ ਉੱਥੇ ਮੌਤ ਹੋ ਜਾਂਦੀ ਆ। ਰਿਪੋਰਟਾਂ ਦੇ ਮੁਤਾਬਕ ਇੱਕ CCTV footage ਵੀ ਸਾਹਮਣੇ ਆਇਆ, ਜਿੱਥੇ ਇਹ ਦੋਵੇਂ ਰਾਤ ਦੇ 2:24 ਹੋਏ ਆ, ਉੱਥੇ ਕਿਸੇ HP petrol pump ਤੇ ਇਹ ਬਾਈਕ ਦੇ ਵਿੱਚ ਪੈਟਰੋਲ ਪਵਾ ਰਹੇ ਸਨ। ਕੁਝ ਮਿੰਟ ਬਾਅਦ ਹੀ ਫਿਰ ਮੀਂਹ ਪੈਂਦਾ ਹੈ ਤੇ ਮੀਂਹ ਦੇ ਕਾਰਨ ਗਿੱਲੀ ਹੋਈ ਸੜਕ ਹੈ, ਜਾਂਦੇ ਜਾਂਦੇ ਇਹਨਾਂ ਦਾ ਬਾਈਕ ਹੈ ਸਕਿੱਡ ਕਰ ਜਾਂਦਾ, ਸਲਿੱਪ ਹੋ ਜਾਂਦਾ ਬਾਈਕ। ਸਵਾਮੀ ਨੇ ਸ਼ੰਕਰ ਨੂੰ ਸੜਕ ਦੇ ਵਿਚਕਾਰੋਂ ਖਿੱਚ ਕੇ ਬਾਹਰ ਕੱਢਿਆ, ਫਿਰ ਸਾਹ ਚੈੱਕ ਕੀਤਾ। ਉਸ ਵੇਲੇ ਤੱਕ ਸ਼ੰਕਰ ਮਰ ਚੁੱਕਾ ਸੀ, ਪਰ ਸਵਾਮੀ ਬਾਈਕ ਹਟਾਉਣ ਦੀ ਕੋਸ਼ਿਸ਼ ਕਰਦਾ ਹੈ। ਫਿਰ ਤੇਜ਼ੀ ਨਾਲ ਬੱਸ ਆ ਕੇ ਉਹਨਾਂ ਤੇ ਚੜ੍ਹ ਜਾਂਦੀ ਹੈ ਤੇ ਕਈ ਫੁੱਟ ਤੱਕ ਘੜੀਸਦੀ ਲੈ ਜਾਂਦੀ ਹੈ ਬਾਈਕ ਨੂੰ। ਬੱਸ ਵਿੱਚ ਕੁੱਲ 40 ਯਾਤਰੀ ਸਵਾਰ ਸਨ, ਜਿਨ੍ਹਾਂ ਵਿੱਚੋਂ 19 ਲੋਕਾਂ ਦੀ ਉਸ ਅੱਗ ਲੱਗਣ ਕਾਰਨ ਮੌਤ ਹੋ ਜਾਂਦੀ ਹੈ। ਪੁਲਿਸ ਹੁਣ ਤਫਤੀਸ਼ ਕਰ ਰਹੀ ਹੈ ਕਿ ਇਹ ਅੱਗ ਇੰਨੀ ਤੇਜ਼ੀ ਨਾਲ ਕਿਉਂ ਫੈਲੀ, ਕੀ ਬੱਸ ਸੁਰੱਖਿਆ ਮਿਆਰਾਂ ਤੇ ਖਰੀ ਉਤਰਦੀ ਸੀ, ਆਖਿਰ ਇੰਨੀ ਕਾਹਲੀ ਨਾਲ ਬਲਾਸਟ ਕਿਉਂ ਹੋਇਆ, ਬੱਸ ਵਿੱਚ ਐਸੀ ਕੀ ਚੀਜ਼ ਸੀ ਜੋ ਕਿ ਇੰਨੀ ਕਾਹਲੀ 'ਚ ਉਸ ਅੱਗ ਦੇ ਫੈਲਣ ਦਾ ਕਾਰਨ ਬਣੀ, ਉਹ ਵੀ ਤੁਹਾਨੂੰ ਦੱਸਦੇ ਹਾਂ। ਆਂਧਰਾ ਪ੍ਰਦੇਸ਼ ਦੇ ਕੁਰਨੂਲ ਜ਼ਿਲ੍ਹੇ 'ਚ ਸ਼ੁੱਕਰਵਾਰ ਰਾਤ ਨੂੰ ਇੱਕ ਦਿਲ ਨੂੰ ਦਹਿਲਾ ਦੇਣ ਵਾਲਾ ਇਹ ਮਾਮਲਾ ਵਾਪਰਦਾ। ਬੱਸ ਹਾਦਸਾ, ਪ੍ਰਾਈਮ ਮਿਨਿਸਟਰ ਤੱਕ ਨੇ ਅਫਸੋਸ ਕੀਤਾ। ਹੈਦਰਾਬਾਦ ਤੋਂ ਬੰਗਲੁਰੂ ਜਾ ਰਹੀ ਸੀ ਪ੍ਰਾਈਵੇਟ ਸਲੀਪਰ ਬੱਸ ਤੇ ਬੇਧਿਆਨੀ ਨਾਲ ਇਹ ਬੱਸ ਹੈ ਜਿਹੜੀ ਇੱਕ ਬਾਈਕ ਸਵਾਰ ਦੇ ਨਾਲ ਟਕਰਾ ਜਾਂਦੀ ਹੈ ਤੇ ਕੁਝ ਹੀ ਪਲਾਂ 'ਚ ਬੱਸ ਅੱਗ ਦੀ ਲਪੇਟ 'ਚ ਆ ਜਾਂਦੀ ਹੈ। ਇਸ ਭਿਆਨਕ ਹਾਦਸੇ ਵਿੱਚ 20 ਲੋਕਾਂ ਦੀ ਜਾਨ ਗਈ ਆ, 19 ਯਾਤਰੀ ਸਨ ਤੇ ਇੱਕ ਉਹ ਬਾਈਕ ਸਵਾਰ। ਪਹਿਲੀਆਂ ਜਾਂਚ ਰਿਪੋਰਟਾਂ ਦੇ ਮੁਤਾਬਕ ਹਾਦਸੇ ਤੋਂ ਬਾਅਦ ਬਾਈਕ ਦਾ ਫਿਊਜ਼ ਟੈਂਕ ਫਟਦਾ, ਕਿਉਂਕਿ ਬਾਈਕ ਬੱਸ ਦੇ ਹੇਠਾਂ ਫਸ ਗਈ ਸੀ। ਫਿਊਲ ਟੈਂਕ ਫਟਦਾ ਤੇ ਅੱਗ ਫੈਲ ਜਾਂਦੀ ਹੈ। ਪਰ ਅੱਗ ਇੰਨੀ ਤੇਜ਼ੀ ਨਾਲ ਕਿਵੇਂ ਫੈਲੀ, ਇਸ ਦਾ ਜਵਾਬ ਮਿਲਿਆ ਫੋਰੈਂਸਿਕ ਰਿਪੋਰਟ ਆਉਂਦੀ ਹੈ। ਫੋਰੈਂਸਿਕ ਰਿਪੋਰਟ ਨੇ ਦੱਸਿਆ ਕਿ ਬੱਸ ਵਿੱਚ ਦੋ 12 KB ਦੀਆਂ ਬੈਟਰੀਆਂ ਲੱਗੀਆਂ ਹੋਈਆਂ ਸੀ, ਜਿਹੜੀਆਂ ਕਿ ਟੱਕਰ ਤੋਂ ਬਾਅਦ ਫਟ ਜਾਂਦੀਆਂ। ਇਸ ਤੋਂ ਇਲਾਵਾ ਬੱਸ ਵਿੱਚ ਤਕਰੀਬਨ, ਹੁਣ ਇੱਕ ਖਾਸ ਗੱਲ ਹੈ ਨੋਟ ਕਰਨ ਵਾਲੀ, 234 ਸਮਾਰਟਫੋਨ ਸੀ, ਕੰਸਾਈਨਮੈਂਟ ਸੀ, ਉਹ ਲੈ ਕੇ ਜਾ ਰਹੇ ਸਨ। 234 ਸਮਾਰਟਫੋਨ, ਜਿਨ੍ਹਾਂ ਵਿੱਚ ਲਿਥੀਅਮ ਆਇਨ ਬੈਟਰੀਆਂ ਲੱਗੀਆਂ ਨੇ 234। ਇਹੀ ਕਾਰਨ ਬਣਦਾ ਹੈ ਕਿ ਅੱਗ ਨੇ ਕੁਝ ਹੀ ਮਿੰਟਾਂ ਵਿੱਚ ਪੂਰੀ ਬੱਸ ਨੂੰ ਬਲਾਸਟ ਵਾਂਗ ਆਪਣਾ ਨਿਗਲ ਲਿਆ। ਕੁਰਨੂਲ ਰੇਂਜ ਦੇ ਡਿਪਟੀ ਇੰਸਪੈਕਟਰ ਜਨਰਲ ਕੋਇਆ ਪ੍ਰਵੀਨ ਦੇ ਅਨੁਸਾਰ ਅੱਗ ਦੇ ਦੋ ਮੁੱਖ ਕਾਰਨ ਸਨ, ਬਾਈਕ ਦਾ ਫਿਊਲ ਟੈਂਕ ਫਟਣਾ ਤੇ ਉਸ ਦੇ ਝਟਕੇ ਦੇ ਨਾਲ ਬੱਸ ਦੀ ਬੈਟਰੀ ਟੂਲ ਕਿੱਟ ਦਾ ਫਟ ਜਾਣਾ। ਤੇ ਉਹਨਾਂ ਨੇ ਇਹ ਵੀ ਆਖਿਆ ਕਿ ਬੱਸ ਦੇ ਅੰਦਰ ਵਰਤੀ ਗਈ ਮੈਟਾਲਿਕ ਪੇਂਟ ਤੇ ਹੋਰ ਜਲਨਸ਼ੀਲ ਸਮੱਗਰੀ ਵੀ ਹੈ, ਉਹਨਾਂ ਨੇ ਇਸ ਅੱਗ ਨੂੰ ਬਲਾਸਟ ਦੇ ਰੂਪ ਵਿੱਚ ਜਲਦੀ ਹੀ ਫੈਲਣ ਵਿੱਚ ਮਦਦ ਕੀਤੀ। ਇਸ ਦੌਰਾਨ ਮੌਕੇ ਤੇ ਪਹੁੰਚੇ ਰੈਸਕਿਊ ਟੀਮਾਂ ਨੇ ਕਈ ਯਾਤਰੀਆਂ ਨੂੰ ਬਚਾ ਲਿਆ, ਪਰ 20 ਜਾਨਾਂ ਅਜਿਹੀਆਂ ਸੀ ਜਿਹੜੀਆਂ ਉਸ ਬੱਸ ਵਿੱਚੋਂ ਬਚਾਈਆਂ ਨਹੀਂ ਜਾ ਸਕੀਆਂ। ਬੱਸ ਦਾ ਡਰਾਈਵਰ ਜਾਨ ਬਚਾ ਕੇ ਖਿੜਕੀ ਰਾਹੀਂ ਬਾਹਰ ਕੁੱਦ ਗਿਆ ਸੀ, ਜਿਸ ਨੂੰ ਹੁਣ ਪੁਲਿਸ ਨੇ ਅਰੈਸਟ ਕਰ ਲਿਆ।
ਡੀਐਨਏ ਟੈਸਟਿੰਗ ਚੱਲ ਰਹੀ ਹੈ, ਉਸ ਤੋਂ ਬਾਅਦ ਸ਼ਰੀਰਾਂ ਦੀ ਪਹਿਚਾਣ ਕੀਤੀ ਜਾਊਗੀ ਜਾਂ ਫਿਰ ਸੋਮਵਾਰ ਤੱਕ ਪੂਰੀ ਰਿਪੋਰਟ ਆਉਣ ਦੀ ਉਮੀਦ ਹੈ। ਇਹ ਹਾਦਸਾ ਨਾ ਸਿਰਫ ਟੈਕਨੀਕਲ ਲਾਪਰਵਾਹੀ ਹੈ, ਸਗੋਂ ਇੱਕ ਚੇਤਾਵਨੀ ਹੈ। ਸਗੋਂ ਇਸ ਗੱਲ ਦਾ ਵੀ ਇਸ਼ਾਰਾ ਕਰਦਾ ਕਿ ਕਿਵੇਂ ਆਧੁਨਿਕ ਇਲੈਕਟ੍ਰੋਨਿਕ ਉਪਕਰਨ ਹੈ ਜਿਹੜੇ ਉਹ ਕਿਸ ਤਰ੍ਹਾਂ ਭੇਜੇ ਜਾਂਦੇ ਆ, ਸਮਾਰਟਫੋਨ, ਬੈਟਰੀਆਂ, ਇਹ ਕਿਸ ਤਰ੍ਹਾਂ ਬੱਸਾਂ ਦੇ ਵਿੱਚ ਵੀ ਇਹ ਭੇਜੇ ਜਾ ਰਹੇ ਹੁੰਦੇ ਆ। ਕਿਸੇ ਵੀ ਚੀਜ਼ ਨੂੰ ਇਹ ਬਲਾਸਟ ਕਰ ਸਕਦੇ ਆ। ਇੱਕ ਛੋਟੀ ਜਿਹੀ ਗਲਤੀ ਇੱਕ ਜਾਨ ਲੈਣ ਵਾਲਾ ਕਿੱਡਾ ਵੱਡਾ ਹਾਦਸਾ ਬਣ ਜਾਂਦੀ ਹੈ। ਆਪਣੀ ਸੁਰੱਖਿਆ ਲਈ ਹਮੇਸ਼ਾ ਸਾਵਧਾਨ ਰਹੋ, ਜ਼ਿੰਮੇਵਾਰੀ ਨਾਲ ਡਰਾਈਵ ਕਰੋ ਤੇ ਜੀਵਨ ਦੀ ਕੀਮਤ ਸਮਝਣੀ ਜ਼ਰੂਰੀ ਹੈ। ਇਸ ਦੇ ਨਾਲ ਹੀ ਦਿਓ ਇਜਾਜ਼ਤ, ਬਾਕੀ ਅਪਡੇਟ ਲੈ ਕੇ ਜਲਦੀ ਮਿਲਦੇ ਹਾਂ।